ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ? ਪਰਮਾਤਮਾ ਕਰੇ ਕਿ ਆਪ ਸਭ ਠੀਕ ਹੋ, ਮਾਲਕ ਸਭਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹਾਂਜੀ, ਬਹੁਤ ਗਰਮੀ ਹੋ ਗਈ ਹੈ। ਆਪਾਂ ਇਹ ਵੀਡੀਓ ਅੱਗੇ ਪਾਈ ਹੈਗੀ ਆ, ਪਰ ਅੱਜ ਆਪਾਂ ਗੱਲ ਕਰਦੇ ਹੈਗੇ ਆ ਕਿ ਹੁਣ ਆਪਾਂ ਜੋ ਛਬੀਲਾਂ ਆ ਰਹੀਆਂ ਹੈਗੀਆਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ, ਆਪਾਂ ਉਹ ਦਿਨ ਮਨਾਉਣਾ ਹੈ। ਬਹੁਤ ਛਬੀਲਾਂ ਲੱਗ ਵੀ ਚੁੱਕੀਆਂ ਹੈਗੀਆਂ ਨੇ ਕਾਫੀ ਜਗ੍ਹਾ 'ਤੇ। ਅਸੀਂ ਕੱਲ੍ਹ ਛੇਹਰਟਾ ਸਾਹਿਬ ਗਏ ਤਾਂ ਉੱਥੇ ਨਾ ਚਲੋ ਚੋਣ ਪ੍ਰਚਾਰ ਵੀ ਬਹੁਤ ਹੋ ਰਿਹਾ ਹੈਗਾ ਵਾ। ਮੈਂ ਕਿਸੇ ਦੇ ਹੱਕ ਵਿੱਚ ਨਹੀਂ ਬੋਲਦੀ ਹੈਗੀ, ਨਾ ਮੈਨੂੰ ਚੋਣ ਦੇ ਨਾਲ ਕੋਈ ਮਤਲਬ ਹੈਗਾ ਵਾ। ਬਾਕੀ ਤੁਸੀਂ ਇਹ ਦੇਖੋ ਕਿ ਉੱਥੇ ਬਹੁਤ ਜ਼ਿਆਦਾ ਗਰਮੀ ਸੀ। ਪਹਿਲੇ ਰੇਹੜੀਆਂ ਜਿਹੜੀਆਂ ਨਾ ਉਹ ਅੱਡੇ ਦੇ ਵਿੱਚ ਲੱਗੀਆਂ ਸੀ ਅਤੇ ਅੱਡੇ 'ਚੋਂ ਹਟਾ ਕੇ ਰੇਹੜੀਆਂ ਅਤੇ ਸਾਈਡ 'ਤੇ ਕਰਵਾ ਦਿੱਤੀਆਂ ਹੈਗੀਆਂ। ਸਾਈਡ 'ਤੇ ਕਰਵਾਉਣ ਦੇ ਕਾਰਨ ਉੱਥੇ ਕੋਈ ਸ਼ਟਰਿੰਗ ਨਹੀਂ ਹੈਗੀ, ਕੋਈ ਉੱਥੇ ਹੈ ਕੁਛ ਨਹੀਂ ਹੈਗਾ। ਸਵਾਰੀ ਜਿਹੜੀ ਹੈਗੀ ਆ ਉਹ ਧੁੱਪ ਵਿੱਚ ਹੀ ਖੜ੍ਹੀ ਹੁੰਦੀ ਹੈਗੀ ਆ। ਜਿਹੜੀ ਪਬਲਿਕ ਹੈ ਵਿਚਾਰੀ ਉਹ ਪਰੇਸ਼ਾਨ ਹੁੰਦੀ ਹੈਗੀ ਹੈ ਧੁੱਪ ਦੇ ਕਾਰਨ। ਪਹਿਲਾਂ ਰੇਹੜੀਆਂ ਦੇ ਕਾਰਨ ਉਹਨਾਂ ਦੀਆਂ ਛੱਤਰੀਆਂ ਦੀ ਜਿਹੜੀ ਛਾਂ ਹੁੰਦੀ ਸੀ ਉਹਦੇ ਸਾ ਲਾਗੇ ਖੜ੍ਹੇ ਹੋ ਜਾਂਦੇ ਸੀ, ਪਰ ਹੁਣ ਉਹ ਛੱਤੜੀਆਂ ਜਿਹੜੀਆਂ ਹੈਗੀਆਂ ਵਾ ਉਹ ਰੇਹੜੀਆਂ ਪਿੱਛੇ ਹੋਣ ਕਰਕੇ ਉਹਨਾਂ ਨੇ ਮਤਲਬ ਹਟਾ ਦਿੱਤਾ ਅਤੇ ਉੱਥੇ ਖੜ੍ਹੇ ਹੋਣ ਨੂੰ ਕੋਈ ਜਗ੍ਹਾ ਨਹੀਂ। ਅਸੀਂ ਛਬੀਲਾਂ ਲਾਉਂਦੇ ਹਾਂ, ਛਬੀਲਾਂ ਦੇ ਵਿੱਚ ਕਿੰਨਾ ਅਸੀਂ ਉਹ ਕਰਦੇ, ਪੰਘੂਰ ਬਣਾਉਣੇ, ਚਨੇ ਬਣਾਉਣੇ, ਆਈਸਕ੍ਰੀਮ ਦਿੰਦੇ, ਕਈ ਕੁਛ ਦਿੰਦੇ ਹੈਗੇ ਆ ਅਸੀਂ ਉਹਦੇ ਵਿੱਚ, ਫਰੂਟ ਮਹਿੰਗੇ ਤੋਂ ਮਹਿੰਗੇ ਅਸੀਂ ਉਹਦੇ ਵਿੱਚ ਠੰਡੇ ਪੇਅ ਜਿਹੜੇ ਹੈਗੇ ਆ ਉਹ ਦਿੰਦੇ ਹੈਗੇ ਆ। ਪਰ ਕੀ ਉਹ ਜਿਹੜੀ ਧੁੱਪ ਨਾਲ ਉੱਥੇ ਜਨਤਾ ਏ, ਕਿ ਉਹਨੂੰ ਛਾਂ ਨਹੀਂ ਚਾਹੀਦੀ ਹੈਗੀ? ਚਲੋ ਹੋਰ ਕੁਛ ਨਹੀਂ ਹੈਗੀ ਅਤੇ ਕਮ ਸੇ ਕਮ ਉੱਥੇ ਟੈਂਟ ਦੀ ਤਰ੍ਹਾਂ ਇੱਕ ਛਾਂ ਸ਼ੈਲਟਰ ਬਣਾ ਦਿੱਤਾ ਜਾਵੇ, ਜਿਹੜੀ ਜਨਤਾ ਉਹ ਕਮ ਸੇ ਕਮ ਛਾਵੇਂ 'ਤੇ ਖੜ੍ਹੀ ਹੋ ਜਾਏਗੀ। ਕਿਸੇ ਨੇ ਬੱਸ ਦੀ ਵੇਟ ਕਰਨੀ, ਕਿਸੇ ਨੇ ਆਟੋ ਦੀ ਵੇਟ ਕਰਨੀ ਹੈਗੀ ਆ। ਛਬੀਲਾਂ ਲਾਉਣ ਦਾ ਸਭ ਨੂੰ ਪਤਾ ਹੈ ਕਿ ਅਸੀਂ ਲਾਉਣੀਆਂ ਹੈਗੀਆਂ ਵਾ, ਪਰ ਅਸਲ ਇਨਸਾਨੀਅਤ ਤੋਂ ਜਿਹੜੇ ਅਸੀਂ ਨਾ ਉਹ ਭੱਜਦੇ ਹੈਗੇ ਆ। ਅਸਲ ਇਨਸਾਨੀਅਤ ਵੱਲ ਪਾਸੇ ਨਹੀਂ ਆ। ਹਾਂ, ਲੰਗਰ ਲਾਉਣਾ ਹੈ, ਬਸ ਉਹ ਲਾਉਣਾ ਹੈਗਾ ਵਾ, ਠੀਕ ਹੈ, ਲਾਓ, ਸੇਵਾ ਇਹ ਕਰੋ ਹੈਗੇ। ਜੋ ਜਿਸ ਦੇ ਕਰਮਾਂ ਦੇ ਵਿੱਚ, ਭਾਗਾਂ ਦੇ ਵਿੱਚ ਹੈਗੀ ਹੈ ਸੇਵਾ, ਉਹ ਲਓ ਹੈਗੇ। ਪਰ ਇਹ ਕਿ ਇਨਸਾਨੀਅਤ ਦੇ ਨਾਤੇ ਇਹ ਚੀਜ਼ਾਂ ਵੱਲ ਵੀ ਧਿਆਨ ਦਿੱਤਾ ਜਾਵੇ ਹੈਗੇ ਤਾਂ ਬਹੁਤ ਵਧੀਆ ਹੈਗਾ ਵਾ। ਚਲੋ ਠੀਕ ਹੈ, ਸਰਕਾਰਾਂ ਜੋ ਕਰਦੀਆਂ ਉਹ ਕਰਦੀਆਂ ਹੈਗੀਆਂ ਵਾ। ਜਿਹੜੇ ਅਸੀਂ ਲੋਕ ਹੈਗੇ ਹਾਂ ਪੰਜਾਬੀ ਛਬੀਲਾਂ ਲਾਉਂਦੇ ਹਾਂ, ਇਹ ਕੋਈ ਸਰਕਾਰਾਂ ਨਹੀਂ ਲਾਉਂਦੀਆਂ ਹੈਗੀਆਂ, ਇਹ ਪਬਲਿਕ ਹੀ ਲਾਉਂਦੀ ਹੈ। ਲੰਗਰ ਪਬਲਿਕ ਲਾਉਂਦੀ ਹੈਗੀ ਹੈ ਪਬਲਿਕ ਵਾਸਤੇ। ਤਾਂ ਇਹ ਇਨਸਾਨੀਅਤ ਦੇ ਨਾਤੇ ਤੁਸੀਂ ਉਹ ਸ਼ਟਰਿੰਗ ਉੱਥੇ ਕਰ ਦਿਓ ਥੋੜ੍ਹੀ। ਇੰਨੀ ਗਰਮੀ ਹੈਗੀ ਆ, ਖੜ੍ਹੇ ਹੋਣਾ ਇੰਨਾ ਮੁਸ਼ਕਿਲ ਹੈਗਾ ਵਾ, ਭੁੱਜ ਜਾਂਦਾ ਬੰਦਾ ਇੰਨੀ ਗਰਮੀ ਦੇ ਨਾਲ ਹੈਗੀ।
ਬਾਕੀ ਮੈਂ ਕਹਿੰਦੀ ਹੈਗੀ ਆ ਕਿ ਜਿਸ ਤਰ੍ਹਾਂ ਤੁਸੀਂ ਛਬੀਲਾਂ ਦੇ ਵਿੱਚ ਠੰਡਾ ਪਾਣੀ, ਬੇਸ਼ੱਕ ਸਿੰਪਲ ਬਰਫ਼ ਵਾਲਾ ਠੰਡਾ ਪਾਣੀ ਹੋਵੇ, ਪੀਣ ਵਾਲੇ ਨੂੰ ਉਹ ਮਿਲੇ ਹੈਗੇ, ਇਹਦੇ ਨਾਲ ਤੁਸੀਂ ਬੂਟੇ ਵੰਡੋ ਹੈਗੇ ਕਿ ਹਰ ਕੋਈ ਬੂਟਾ ਲੈ ਕੇ ਜਾਵੇ ਆਪਣੇ ਘਰ, ਆਸ ਪੜੋਸ, ਜਿੱਥੇ ਵੀ ਉਹ ਪਾਣੀ ਪਾ ਸਕਦਾ ਹੈਗਾ। ਉਸ ਨੂੰ ਵੱਡਾ ਘਰ ਹੈਗਾ ਵਾ, ਆਪਣੇ ਲਾਗੇ ਆਸ ਪੜੋਸ ਜਿੱਥੇ ਵੀ ਉਹ ਲਗਾ ਸਕਦਾ ਹੈ, ਬੂਟਾ ਲਗਾਵੇ ਹੈਗੇ। ਹਰ ਕੋਈ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਮੈਂ ਤਾਂ ਕਹਿੰਦੀ ਹਾਂ ਪੰਜ ਪੰਜ, ਦਸ ਦਸ ਬੂਟੇ ਲਗਾਓ। ਜਿੰਨੀ ਗਰਮੀ ਹੈ ਨਾ, ਤਾਂ ਸਾਨੂੰ ਸਾਰਿਆਂ ਨੂੰ ਹੀ ਜੇ ਅਸੀਂ ਰੁੱਖ ਲਗਾਵਾਂਗੇ ਹੈਗੇ ਤੇ ਹਰ ਤਰ੍ਹਾਂ ਹੀ। ਅੱਜ ਪਸ਼ੂ ਪੰਛੀਆਂ ਵਾਸਤੇ ਲੋਕ ਕੀ ਕਰ ਰਹੇ ਨੇ ਕਿ ਆਪਣੇ ਘਰਾਂ ਵਿੱਚ ਆਲਣੇ ਲਗਾ ਰਹੇ ਨੇ। ਚਲੋ ਉਹ ਵੀ ਠੀਕ ਹੈ, ਮੰਨ ਲੈਂਦੇ ਹੈਗੇ ਕਿ ਠੀਕ ਹੈ, ਪਰ ਕੀ ਉਹ ਜਿਹੜੇ ਉਹਨਾਂ ਨੂੰ ਹੈਂਡੀਕੈਪ ਨਹੀਂ ਬਣਾ ਰਹੇ ਅਸੀਂ? ਪਸ਼ੂ ਪਸ਼ੂਆਂ ਵਾਸਤੇ ਕਿੰਨਾ ਗਰਮੀ ਹੈਗੀ ਹੈ, ਉਹਨਾਂ ਵਾਸਤੇ ਛ ਜਿਹੜੇ ਅਵਾਰਾ ਪਸ਼ੂ, ਕੁੱਤੇ, ਬਿੱਲੇ, ਸਾਰਾ ਕੁਛ ਇਹ ਫਿਰ ਰਹੇ ਹੈਗੇ ਆ, ਉਹਨਾਂ ਵਾਸਤੇ ਕੀ ਕਰ ਰਹੇ ਫਿਰ? ਉਹਨਾਂ ਵਾਸਤੇ ਤਾਂ ਇਹੀ ਇਨਸਾਨੀਅਤ ਹੈਗੀ ਹੈ ਭਾਈ ਕਿ ਆਪਾਂ ਦਰਖਤ ਲਗਾਈਏ। ਜਿਹੜਾ ਵੀ ਕੋਈ ਖੁੱਲ੍ਹੇ ਵਿੱਚ ਜਿਵੇਂ ਆਜ਼ਾਦ ਰਹਿ ਰਹਿਣਾ ਚਾਹੁੰਦਾ ਉਹ ਰਵੇ, ਛਾਂ ਦੇਖ ਕੇ ਛਾਵੇਂ ਬਹਿ ਸਕੇ ਹੈਗੇ। ਸਾਨੂੰ ਸਭ ਨੂੰ ਦਰਖਤ ਲਗਾਉਣੇ ਚਾਹੀਦੇ ਹੈਗੇ ਨੇ, ਤਾਂ ਕਿ ਨਾ ਕਿ ਆਹ ਬੰਦਿਸ਼ਾਂ ਵਾਲੇ ਆਲਣੇ ਬਣਾ ਕੇ ਦੇਣੇ। ਕ ਪਾਣੀ ਰੱਖੋ ਆਪਣੇ ਆਪਣੇ ਘਰੇ, ਜਿਹੜੇ ਤੁਹਾਡੇ ਘਰੇ ਪੰਛੀ ਆਉਂਦੇ ਨੇ ਉਹ ਪੀਣ, ਠੀਕ ਆ, ਵਧੀਆ ਗੱਲ ਹੈਗੀ ਆ। ਪਰ ਉਹ ਇਹ ਜਿਹੜੇ ਅਸੀਂ ਕਹਿੰਦੇ ਆ ਕਿ ਚਲੋ ਉਹ ਉਹਨਾਂ ਨੂੰ ਆਲਣੇ ਬਣਾ ਕੇ ਦੇਈਏ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਇੱਕ ਹੈਂਡੀਕੈਪ ਬਣਾ ਰਹੇ ਹੈਗੇ ਅਸੀਂ ਉਹਨਾਂ ਨੂੰ। ਪੰਛੀ ਜਿਹੜਾ ਹਮੇਸ਼ਾ ਆਜ਼ਾਦ ਹੈ ਅਤੇ ਆਜ਼ਾਦ ਹੀ ਰਹਿੰਦੇ ਨੇ ਅਤੇ ਉਹਨਾਂ ਨੂੰ ਆਜ਼ਾਦ ਹੀ ਰਹਿਣ ਦਿਓ, ਇਨਸਾਨੀਅਤ ਦੇ ਦਾਇਰੇ ਵਿੱਚ ਨਾ ਬੰਨੋ ਉਸਨੂੰ। ਇਹ ਜਿਹੜੀਆਂ ਸਾਡੇ ਵਾਸਤੇ ਸ਼ਰਤਾਂ ਨੇ ਇਨਸਾਨ ਵਾਸਤੇ, ਕਿਉਂਕਿ ਇਨਸਾਨ ਬੰਦਿਸ਼ਾਂ ਜਿਹੜੀਆਂ ਨਾ ਉਹ ਸਿਰਫ ਇਨਸਾਨ ਵਾਸਤੇ ਹੈਗੀਆਂ। ਇਨਸਾਨ ਦੇ ਵਿੱਚ ਕਦੋਂ ਹੈਵਾਨੀਅਤ ਆ ਜਾਏ ਇਹ ਕੋਈ ਪਤਾ ਨਹੀਂ ਹੈ, ਕਿਉਂਕਿ ਇਨਸਾਨ ਦਾ ਦਿਮਾਗ ਹੀ ਸ਼ੈਤਾਨੀ ਰੂਪ ਧਾਰਨ ਕਰਦਾ ਏ। ਕਦੀ ਕਿਸੇ ਪਸ਼ੂ ਪੰਛੀ ਨੂੰ ਕਦੀ ਦੇਖਿਆ ਹੈਗਾ ਜੇ ਇਸ ਤਰ੍ਹਾਂ ਕਿ ਉਹ ਜੇ ਜੋ ਕਰਦੇ ਬਸ ਉਹੀ ਕਰਦੇ ਹੈਗੇ ਆ? ਹੰਗਾਮਾ ਸਾਡੇ ਵਾਂਗੂ ਨਹੀਂ ਕਰਦੇ ਹੈਗੇ। ਨਾ ਉਹਨਾਂ ਦੀਆਂ ਪੰਚਾਇਤਾਂ ਬੈਠਦੀਆਂ, ਨਾ ਉਹਨਾਂ ਨੂੰ ਮੁਆਵਜ਼ੇ ਦੀ ਜ਼ਰੂਰਤ ਹੁੰਦੀ ਹੈ, ਨਾ ਉਹਨਾਂ ਨੂੰ ਕੁਝ ਸਟੋਰ ਕਰਨ ਦੀ ਜ਼ਰੂਰਤ ਹੁੰਦੀ ਹੈਗੀ ਹੈ। ਬਸ ਸਿਰਫ ਉਹਨਾਂ ਨੂੰ ਉੱਡਣ ਵਾਸਤੇ ਖੁੱਲ੍ਹਾ ਅਸਮਾਨ, ਖਾਣ ਵਾਸਤੇ ਦਾਣਾ ਦੁਨਕਾ ਅਤੇ ਪੀਣ ਵਾਸਤੇ ਪਾਣੀ ਅਤੇ ਆਲਣੇ ਵਾਸਤੇ ਉਹਨਾਂ ਵਾਸਤੇ ਦਰਖਤ ਚਾਹੀਦੇ ਨੇ। ਜਿੱਥੇ ਵੀ ਉਹ ਜੀਅ ਚਾਹੇ ਰਹਿਣ, ਰਹਿ ਸਕਦੇ ਨੇ। ਅਸੀਂ ਬੰਨ੍ਹ ਕੇ ਨਹੀਂ ਉਹਨਾਂ ਨੂੰ ਰੱਖ ਸਕਦੇ ਹੈਗੇ। ਇਸ ਕਰਕੇ ਜਿਹੜੇ ਘਰਾਂ ਵਿੱਚ ਆਲਣੇ ਲਾਉਂਦੇ ਨੇ ਹੈਗੇ ਨਾ, ਉਹ ਥੋੜ੍ਹਾ ਜਿਹਾ ਧਿਆਨ ਦਿਓ ਹੈਗੇ, ਬਾਹਰ ਦੋ ਚਾਰ ਦਰਖਤ ਲਗਾਓ ਹੈਗੇ, ਘਰਾਂ ਵਿੱਚ ਆਲਣੇ ਬਣਾ ਕੇ ਉਹਨਾਂ ਨੂੰ ਹੈਂਡੀਕੈਪ ਨਾ ਬਣਾਓ ਹੈਗੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਪੁਰਬ 'ਤੇ ਬਸ ਇੰਨੀਆਂ ਕੁ ਗੱਲਾਂ ਯਾਦ ਰੱਖੋ ਕਿ ਅਸੀਂ ਦਰਖਤ ਲਗਾਉਣੇ ਆ, ਛਬੀਲਾਂ ਵਿੱਚ ਠੰਡੇ ਪੇਅ ਵੰਡਣ ਨਾਲੋਂ ਹੈਗੀ ਅਸੀਂ ਦਰਖਤ ਵੰਡੀਏ। ਹਰ ਕਿਸੇ ਨੂੰ ਦਰਖਤਾਂ ਦੀ ਲਾਉਣ ਦੀ ਜ਼ਰੂਰਤ ਹੈਗੀ ਆ। ਇੱਕ ਦਰਖਤ ਪੰਜ ਪੰਜ ਦਸ ਦਸ ਸਾਲ ਦੇ ਵਿੱਚ ਕੰਪਲੀਟ ਦਰਖਤ ਬਣਦਾ ਹੈਗਾ। ਅਤੇ ਜੇ ਛੋਟੇ ਪੌਦੇ ਅੱਜ ਤੋਂ ਲਾਵਾਂਗੇ ਹੈਗੇ ਤਾਂ ਸ਼ਾਇਦ ਕੋਈ ਦਸਾਂ ਸਾਲਾਂ ਤੱਕ ਸ਼ਾਇਦ ਵੇਖਾਂਗੇ ਕਿ ਨਹੀਂ ਵੇਖਾਂਗੇ ਇਹ ਤਾਂ ਨਹੀਂ, ਪਰ ਸਾਡੀ ਆਉਣ ਵਾਲੀ ਪੀੜ੍ਹੀ ਤਾਂ ਵੇਖੇਗੀ ਨਾ ਕਿ ਉਹ ਉਹਨਾਂ ਵਾਸਤੇ ਤਾਂ ਵਾਤਾਵਰਨ ਵਧੀਆ ਹੋਏਗਾ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।